ਬਾਹਰ ਨੂੰ ਬੇਨਤੀ ਕਰਦਾ ਮੈਂ ਦਿਲਵੀਰ ਨੂੰ ਬੇਨਤੀ ਕਰਦਾ ਮੈਂ ਸੋਨੂ ਵੀਰ ਹੁਣਿਆਂ ਨੂੰ ਜੀਤੀ ਵੀਰ ਹੁਣਿਆਂ ਨੂੰ ਪਰਮਿੰਦਰ ਭਾਈ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਖੁਸ਼ੀ ਦੇ ਖਾਬਰ ਸਾਹਿਬ ਉਹਨਾਂ ਨੂੰ ਗਰੋਣਾ ਵਾਲੇ ਪਾਸੇ ਲੈ ਕੇ ਆਉਣਗੇ ਆਪਾਂ ਦੁਨੀਆ ਨੂੰ ਦਰਸ਼ਨ ਕਰਵਾਵਾਂਗੇ ਫੇਰ ਕਰੇ ਪਰਮਾਤਮਾ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਕਿਉਂਕਿ ਨਿਰਮਲ ਸਿੰਘ ਪੰਜ ਨੇ ਮੇਰੇ ਵੀਰ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਐ ਨਾ ਵੀ ਘਰੋਂ ਖੇਤ ਖੇਤੋਂ ਘਰੇ ਮੇਰੇ ਵੀਰੋ ਕਦੇ ਇਹ ਤੇ ਸੋਚਿਆ ਹੀ ਨਹੀਂ ਸੀਗਾ ਵੀ ਯਾਰ ਜਹਾਜ਼ਾਂ ਦੀਆਂ ਸ਼ਹਿਰਾਂ ਵੀ ਹੋਣਗੀਆਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਵਰਲਡ ਕੱਪ ਦੇ ਵਿੱਚ ਵੀ ਮਾਨ ਸਨਮਾਨ ਮਿਲਣਗੇ ਪਰ ਘਰ ਪੁੱਤ ਪੈਦਾ ਹੋਇਆ ਖੁਸ਼ਦੀਪ ਸਿੰਘ ਗਿੱਲ ਤੇ ਮੇਰੇ ਪੰਜਾਬੀ ਵੀਰੋ ਖੁਸ਼ੀ ਨੇ ਦੁਨੀਆ ਦੇ ਵਿੱਚ ਕਬੱਡੀ ਖੇਡੀ ਔਰ ਅੱਜਕੱਲ ਪੱਕੇ ਤੌਰ ਤੇ ਕੈਨੇਡਾ ਦਾ ਮਸਨੀਕ ਬਣ ਗਿਆ ਔਰ ਅੱਜ ਖੁਸ਼ੀ ਤੁਕਾਂ ਪੰਜਾਬ ਦੀ ਪੈਖੜੀ ਲੱਗਣ ਦਿੱਤੇ ਜਦੋਂ ਪਾਕਿਸਤਾਨ ਦੇ ਆਖਿਆ ਵੀ ਸਾਡੀ ਪਾਕਿਸਤਾਨ ਦੀ ਕਬੱਡੀ ਦਾ ਪ੍ਰਿੰਸ ਬਾਬਰ ਗੁੱਜਰ ਤੇ ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ ਵੀ ਸਾਡੀ ਪੰਜਾਬ ਦੀ ਕਬੱਡੀ ਦਾ ਸਾਡੀ ਇੰਡੀਆ ਦੀ ਕਬੱਡੀ ਦਾ ਪ੍ਰਿੰਸ ਉਹ ਦੁੱਧਾ ਨਾਰਾ ਖੁਸ਼ੀਆਂ ਮੇਰੇ ਮਿੱਤਰੋ ਉਹ ਖੁਸ਼ੀਆਂ ਦੇ ਬਾਬਰ ਸਾਹਿਬ ਸਰਦਾਰ ਨਰਮਨ ਸਿੰਘ ਜੀ ਪੰਜ ਅੱਜ ਜਿਹੜੇ ਮਟਾਣੇ ਦੇ ਰਚਾਏ ਹੋਇਆ ਹੈ ਤਾਰ ਦੇ ਨਾਲ ਬਾਪੂ ਜੀ ਨੂੰ ਬੁਲਾਇਆ ਹੋਇਆ ਵੀ ਆ ਮੇਲਾ ਬਾਪੂ ਜੀ ਤੁਹਾਡੇ ਵੇਣ ਅਧੂਰਾ ਸੀ ਸਰਦਾਰ ਨਿਰਮਲ ਸਿੰਘ ਜੀ ਪੰਜ ਜਿਨ੍ਹਾਂ ਨੇ ਕਬੱਡੀ ਨੂੰ ਕਿਹੜੇ ਇੱਕ ਜੋੜਾ ਦਿੱਤਾ ਕਿ ਨਾ ਸੁਣ ਕੇ ਜੋਧਿਆਂ ਦਾ ਉਹ ਦੁਨੀਆ ਕੰਬਦੀ ਆ ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਆ ਉਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਆ ਮਾਲਵੇ ਦੀ ਧਰਤੀ ਜਿਲ੍ਹਾ ਸਿੰਧੂਰ ਪਿੰਡ ਤੁਕਾ ਨਾ ਖੁਸ਼ਦੀਪ ਸਿੰਘ ਖੁਸ਼ੀ ਦੇ ਬਾਦਰ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਉੱਜੇ ਹੋਇਆ ਉਹ ਇੱਕ ਮਸਾਲ ਬੜਿਆ ਇੱਕ ਦੋ ਤਿੰਨ ਟੱਕੇ ਲੱਗ ਜਾਣ ਤੇ ਬੰਤਾ ਸਾਲ-ਸਾਲ ਸੂਤ ਨਹੀਂ ਆਉਂਦਾ ਅੱਜੇ ਤੋਂ ਵੀ ਉੱਠਦਾ ਬੱਟੀਆਂ ਪਲਿੱਟਾਂ ਪਈਆਂ ਦੇ ਮੋਢੇ ਦੇ ਵਿੱਚ 33 33 33 ਟੱਕੇ ਮੈਂ ਆਪ ਜੁੜਿਆ ਜੋ ਬੱਬਰ ਸ਼ੇਰ 45 ਦੇ ਦਿਨ ਗਰਾਊਂਡ ਦੇ ਵਿੱਚ ਸੀਗਾ ਜੇ ਮੇਰੇ ਦੇ ਯਕੀਨ ਲਈ ਮੱਖਣ ਮੱਖੀ ਦੀ ਇੱਕ ਇੰਟਰਵਿਊ ਕੱਢ ਕੇ ਦੇਖ ਲਿਓ ਪਤਾ ਲੱਗ ਜਾਣਾ ਵੀ ਉਹ 45 ਦੇ ਦਿਨ ਗਰਾਊਂਡ ਦੇ ਵਿੱਚ ਸੀਗਾ ਹਾਲੇ ਮੈਂ ਕਹਿ ਦੇਣਾ ਕੁਸ਼ੀ ਕੁਸ਼ ਦਣ ਰਿਫਟ ਕਰਦਾ ਡਰ ਲੱਗਦਾ ਤੇ ਮੋਟੇ ਦੇ ਵਿੱਚੋਂ ਤੜਕੜ ਦੀ ਆਵਾਜ਼ ਆਉਂਦੀ ਹੈ ਇਹਨਾਂ ਪਲੇਟਨ ਨੇ ਮੈਂ ਚੰਗੀ ਤਰ੍ਹਾਂ ਸੈੱਟ ਕਰਨਾ ਜਾਣਦਾ ਉਹ ਝੋਟੇ ਦੇ ਲਈ ਦਵਾਵਾ ਦੇ ਉਹ ਇੱਕ ਮਿਸਾਲ ਬਣਿਆ ਵੀ ਦੁੱਖਾਂ ਨੂੰ ਕਿਵੇਂ ਹਰਾਈਦਾ ਪਰਮਾਤਮਾ ਸਾਡੇ ਬਾਪੂ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜਾਣ ਪਛਾਣ ਹੋ ਰਹੀ ਹੈ ਐ ਵੀ ਰਵਿੰਦਰ ਸਿਫਟ ਨੇ ਬੜਦੀ ਹੈ ਸਰਦਾਰ ਨਿਰਮਲ ਸਿੰਘ ਜੀ ਪੰਜ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ ਤੇ ਬਾਪ ਨੇ ਮੇਰੇ ਵੀਰੋ ਇਹ ਰਤ ਨੇ ਕਿੰਨੇ ਸੌਖੇ ਨਹੀਂ ਮਿਲਦੇ ਵੱਡੀ ਕੰਨੜਾ ਕੰਨਣੀ ਪੈਂਦੀ ਹੈ ਇਹ ਤੇ ਸਰਦਾਰ ਨਿਰਮਲ ਸਿੰਘ ਜਾਣਦਾ ਹੈ ਜਾਂ ਸਾਡੇ ਮਾਤਾ ਜੀ ਜਾਣਦੇ ਆ ਵੀ ਖੁਸ਼ਦੀਪ ਨੂੰ ਖੁਸ਼ੀ ਤੁੰਗਾ ਕਿੰਨਾ ਬਣਾਇਆ ਆ ਮੇਰੇ ਵੀਰੋ ਜਾਂ ਗਰਮੇਲ ਸਿੰਘ ਪ੍ਰਧਾਨ ਜਾਣਦਾ ਅੱਜ ਤੇ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਔਰ ਉਹਨਾਂ ਦੀ ਵੱਡੀ ਕਾਟ ਉਹਦੇ ਕੌਣ ਸਨ ਔਰ ਸਰਦਾਰ ਨਿਰਮਲ ਸਿੰਘ ਜੀ ਪੰਜ ਸਾਡੇ ਦਰਮਿਆਨ ਚੇਚੇ ਤੌਰ ਤੇ ਆਏ ਆ 12 ਤੇ 13 ਜਿਹੜੀ ਦਿਨ ਦੇ ਕਬੱਡੀ ਕੱਪ ਦੀ ਫਰਵਰੀ ਦੀ ਮੇਰੇ ਵੀਰੋ ਤਰੀਕ ਹੋਣੀ ਹੈ ਜਿੱਥੇ ਗੁਰਦਾਸ ਮਾਨ ਦਾ ਖੁੱਲਾ ਖਾੜਾ ਲੱਗਣਾ 13 ਫਰਵਰੀ ਨੂੰ ਔਰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਟੀਮਾਂ ਖੇਡਣਗੀਆਂ